ਹਾਂਜੀ ਬਾਬਾ, ਸਤਿ ਸ਼੍ਰੀ ਅਕਾਲ। ਨਵੇਂ ਬਲੌਗ 'ਚ ਬਹੁਤ ਬਹੁਤ ਸਵਾਗਤ ਹੈ। ਟਰੈਕਟਰ ਸੇਲ ਜਾਂ ਪਰਚੇਜ਼ ਕਰਨ ਲਈ ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓ ਨੂੰ ਕਰੋ ਵੱਧ ਤੋਂ ਵੱਧ ਸ਼ੇਅਰ। Chauhan tractor ਸ਼੍ਰੀ ਚਮਕੌਰ ਸਾਹਿਬ। ਅੱਜ ਆਪਾਂ ਲੈ ਕੇ ਆਏ ਨੱਬੇ model Ford, totally original tractor ਹੈ ਜੀ। ਨੱਬੇ ਦਾ ਮਾਰਕਾ, ਨੱਬੇ ਦੀ ਆਰਸੀ, ਪੰਜਾਬ ਨੰਬਰ। ਚਾਰੇ ਟਾਇਰ ਨਵੇਂ ਅਪੋਲੋ ਕੰਪਨੀ ਦੇ। ਟਾਇਰਾਂ ਦੀ ਕੰਡੀਸ਼ਨ ਪਚਾਨਵੇਂ ਛਿਆਨਵੇਂ ਪਰਸੈਂਟ ਆ। ਰੰਗ ਦੇਖ ਲਓ ਪੂਰਾ ਟਰੈਕਟਰ ਦਾ ਐਨ। ਸੈਲਫ ਸਟਾਰਟ, ਚੋਬਰ ਥੋੜਾ ਜਿਹਾ ਉੱਪਰ ਉੱਪਰ ਪਿਲਕ ਉਤਰੀ ਹੋਈ, ਸਾਈਡਾਂ ਤੇ ਰੰਗ ਐਨ ਪੂਰਾ ਜੀ। ਬੰਪਰ ਛਤਰੀ ਲੱਗੀ ਹੋਈ ਹੈ। ਖੜਨੀ ਵੜਨੀ ਐਨ ਪੂਰੀ ਆ ਟਰੈਕਟਰ ਦੀ। ਆਹ ਦੇਖੋ ਜੀ ਰੰਗ ਰੂਪ। ਕੰਮ ਇਹਦੇ ਸਾਰੇ ਹੋਏ ਹੋਏ ਆ ਤਕਰੀਬਨ। ਜਿੱਕਣ ਕਿਸੇ ਨੇ ਵੀ ਬਾਹਰ ਲਿਜਾਣਾ, ਤਿਆਰ ਕਰਾਉਣਾ ਹੈ ਨਾ, ਪੂਰੀ ਘੈਂਟ ਚੀਜ਼ ਆ। ਟਾਇਰਾਂ ਕਰਕੇ ਟਰੈਕਟਰ ਦਾ ਰੋਬ ਬਹੁਤ ਆ ਜੀ। ਆ ਪਿੱਛੇ ਦੀ ਇਹਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਆ। ਹੁਣ ਇਹਨੂੰ ਆਪਾਂ ਤੁਹਾਨੂੰ ਸਟਾਰਟ ਕਰਕੇ ਵੀ ਦਿਖਾ ਦਿੰਦੇ ਆ। ਕੋਈ ਧੂੰਆਂ ਤਾਂ ਨਹੀਂ, ਹਰ ਹਰ ਪੂਰੀ ਹੈ ਇਹਦੀ। ਰੇਟ ਹੈ ਜੀ ਇਹਦਾ ਡੇਢ ਲੱਖ ਰੁਪਈਆ। ਡੇਢ ਲੱਖ ਰੁਪਈਆ ਲਾਉਣ ਵਾਲੇ ਹੀ ਫੋਨ ਕਰਨ, ਉਸ ਤੋਂ ਇਲਾਵਾ ਟਾਈਮ ਪਾਸ ਵਾਲੇ ਨਾ ਕਰਨ। ਟਰੈਕਟਰ ਪੂਰਾ ਘੈਂਟ, ਫੁੱਲ ਗਰੰਟੀ। ਧੰਨਵਾਦ ਜੀ।